ਇਨਸਾਨ ਦੀ ਜ਼ਿੰਦਗੀ ਦੇ ਕੁਛ ਅਸੂਲ ਹੋਣੇ ਚਾਹੀਦੇ ਆ। ਅਸੂਲਾਂ ਤੋਂ ਬਿਨਾਂ ਜਿਹੜੀ ਜ਼ਿੰਦਗੀ ਆ ਅਧੂਰੀ ਹੁੰਦੀ ਆ, ਜ਼ਿੰਦਗੀ ਦੀ ਜਿਹੜੀ ਕਹਾਣੀ ਕਦੇ ਵੀ ਪੂਰੀ ਨਹੀਂ ਹੋ ਸਕਦੀ। ਸੋ ਕਈ ਵਾਰੀ ਅਸੀਂ ਕਈ ਦੁੱਖਾਂ ਨੂੰ ਅਸੀਂ ਘੁਣ ਵਾਂਗੂ ਲੈ ਕੇ ਬੈਠ ਜਾਂਦੇ ਹਾਂ, ਕਈ ਲੋਕਾਂ ਦੀਆਂ ਗੱਲਾਂ ਕਈਆਂ ਨੂੰ ਅਸੀਂ ਦਿਲ ਦੇ ਉੱਤੇ ਲਾ ਕੇ ਬੈਠ ਜਾਂਦੇ, ਪਰ ਕਦੇ ਅਸੀਂ ਇਹ ਨਹੀਂ ਸੋਚਿਆ ਕਿ ਜਿਹੜੇ ਲੋਕ ਸਾਡੇ ਲਈ ਜ਼ਿੰਦਗੀ ਜਿਉਂ ਰਹੇ ਆ, ਅਸੀਂ ਉਹਨਾਂ ਲੋਕਾਂ ਲਈ ਜ਼ਿੰਦਗੀ ਜਿਉਣੀ ਆ। ਜਿਵੇਂ ਕਿ ਸਿਆਣਿਆਂ ਨੇ ਵਾਕਿਆ ਹੀ ਸੱਚ ਹੀ ਕਿਹਾ ਕਿ ਜਿਹੜਾ ਸਾਡੇ ਨੇੜੇ ਹੋਵੇ ਉਹਨੂੰ ਕਦੇ ਅਸੀਂ ਦੂਰ ਨਹੀਂ ਹੋਣ ਦਿੱਤਾ ਅਤੇ ਜਿਹੜਾ ਸਾਨੂੰ ਛੱਡ ਕੇ ਚਲਾ ਜਾਵੇ ਉਹਨਾਂ ਲੋਕਾਂ ਨੂੰ ਅਸੀਂ ਕਦੇ ਯਾਦ ਨਹੀਂ ਕੀਤਾ। ਜਿਹੜੇ ਲੋਕ ਇਸ ਐਗਜ਼ਾਮਪਲ ਨੂੰ ਬਣਾ ਲੈਂਦੇ ਆ, ਅਪਣਾ ਲੈਂਦੇ ਆ, ਮੈਨੂੰ ਲੱਗਦਾ ਉਹ ਕਾਫੀ ਹੱਦ ਤੱਕ ਸਹੀ ਰਹਿੰਦੇ ਆ ਅਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਵੀ ਹੁੰਦੇ ਆ। ਪਰ ਜਿਹੜੇ ਲੋਕ ਮੇਰੇ ਵਰਗੇ ਆ, ਜਿਹੜੇ ਮਤਲਬ ਕਿ ਉੱਥੇ ਹੀ ਟਿਕ ਕੇ ਰਹਿ ਜਾਂਦੇ ਨੇ, ਜਿਹੜੇ ਉੱਥੇ ਹੀ ਕਿਸੇ ਦਾ ਦੁੱਖ ਸੁਣਨ ਲੱਗਿਆ ਉਹ ਆਪਣੇ ਦੁੱਖ ਨੂੰ ਉੱਥੇ ਜਾ ਕੇ ਫੇਰ ਖੜ੍ਹ ਜਾਂਦੇ ਆ, 10 ਸਾਲ ਪਿੱਛੇ ਜਾ ਕੇ ਡਿੱਗ ਪੈਂਦੇ ਆ, ਉਹ ਲੋਕ ਵਾਕਿਆ ਦਿਲ ਤੋਂ ਫੈਸਲੇ ਲੈ ਕੇ ਪਰ ਉਹ ਸਮਾਜ ਦੇ ਵਿੱਚ ਆ ਜਿਹੜਾ ਉਹ ਬਹੁਤ ਘੱਟ ਚੱਲ ਸਕਦੇ ਆ, ਕਿਉਂਕਿ ਜਦੋਂ ਅਸੀਂ ਆਪਣੇ ਦਿਲ ਦੇ ਫੈਸਲੇ ਲੈਣ ਲੱਗ ਪੈਂਦੇ ਹਾਂ, ਦਿਲ ਦੇ ਫੈਸਲੇ ਕਈ ਵਾਰੀ ਸਾਡੇ ਦਿਮਾਗ ਦੇ ਉੱਤੇ ਬਹੁਤ ਹਾਵੀ ਹੋ ਜਾਂਦੇ ਨੇ। ਕਈ ਰਿਸ਼ਤੇ ਹੁੰਦੇ ਆ ਜਿਹੜੇ ਜਦੋਂ ਛੱਡ ਕੇ ਜਾਂਦੇ ਨੇ, ਉਹਨਾਂ ਦਾ ਮੋਹ ਬਹੁਤ ਹੁੰਦਾ, ਬਹੁਤ ਅਧੂਰਾਪਣ ਮਹਿਸੂਸ ਹੁੰਦਾ ਉਹ ਰਿਸ਼ਤਿਆਂ ਨੂੰ ਲੈ ਕੇ, ਕਿਉਂਕਿ ਇਹ ਕਈ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੀ ਤੁਹਾਡੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਅੰਗ ਹੁੰਦੇ ਨੇ। ਪਰ ਕਈ ਵਾਰੀ ਤੁਸੀਂ ਦੇਖੋ ਉਹਨਾਂ ਰਿਸ਼ਤਿਆਂ ਨੂੰ ਉਸ ਲਈ ਭੁਲਾਉਣਾ ਪੈਂਦਾ ਕਿਉਂਕਿ ਜਿਹੜੇ ਰਿਸ਼ਤੇ ਉਹਨਾਂ ਰਿਸ਼ਤਿਆਂ 'ਚੋਂ ਪੈਦਾ ਹੋਏ ਹੁੰਦੇ ਆ, ਤੁਹਾਨੂੰ ਉਹਨਾਂ ਰਿਸ਼ਤਿਆਂ ਲਈ ਜਿਉਣਾ ਪੈਂਦਾ, ਉਹਨਾਂ ਬੱਚਿਆਂ ਲਈ ਜਿਉਣਾ ਪੈਂਦਾ। ਸੋ ਬੜਾ ਅਜੀਬ ਜਿਹਾ ਮਨ ਨੂੰ ਹੁੰਦਾ, ਕਈ ਕਈ ਵਾਰੀ ਤਾਂ ਜ਼ਿੰਦਗੀ ਇਹੋ ਜਿਹੇ ਖਿਆਲਾਂ ਤਾਂ ਵਿੱਚ ਗਵਾਚ ਜਾਂਦੀ ਹੈ ਕਿ 10-12 ਸਾਲ ਪਿੱਛੇ ਜਾ ਕੇ ਡਿੱਗ ਪਈਦਾ ਅਤੇ ਕਈ ਵਾਰੀ ਐਂ ਹੁੰਦਾ ਨਹੀਂ, ਜ਼ਿੰਦਗੀ 'ਚ ਅੱਗੇ ਵਧਣਾ, ਆਪਦੇ ਲਈ ਨਹੀਂ ਜਿਉਣਾ, ਕਮ ਸੇ ਕਮ ਆਪਣੇ ਬੱਚਿਆਂ ਲਈ ਜਿਉਣਾ। ਇਹ ਜਿਹੜੀ ਵੀਡੀਓ ਹੈ ਉਹਨਾਂ ਭੈਣਾਂ ਲਈ ਆ ਜਿਹੜੀਆਂ ਭੈਣਾਂ ਘਰੇ ਰਿੱਗੀ ਢਾਹ ਕੇ ਬੈਠ ਜਾਂਦੀਆਂ ਨੇ, ਜਿਹੜੀਆਂ ਸੋਚਦੀਆਂ ਕਿ ਹਾਏ ਅਸੀਂ ਕੀ ਕਰੀਏ, ਕਿੱਧਰ ਜਾਵਾਂਗੇ, ਕੀ ਹੋਊਗਾ ਜ਼ਿੰਦਗੀ ਦੇ ਵਿੱਚ। ਸੋ ਭੈਣੋ, ਵਾਕਿਆ ਬੰਦਾ ਟੁੱਟਦਾ ਤਾਂ ਜ਼ਰੂਰ ਆ। ਜੇ ਅਸੀਂ ਕਹੀਏ ਕਿ ਅਸੀਂ 24 ਘੰਟੇ ਖਿੜੇ ਹੋਏ ਫੁੱਲ ਦੀ ਤਰ੍ਹਾਂ ਰਵਾਂਗੇ, ਨਹੀਂ, ਜ਼ਿੰਦਗੀ 'ਚ ਬੰਦਾ ਜ਼ਿੰਦਗੀ ਦਾ ਉਤਰਾਅ ਚੜ੍ਹਾਅ, ਜ਼ਿੰਦਗੀ 'ਚ ਢਲਵੇਂ ਪਰਛਾਵੇਂ ਦੀ ਤਰ੍ਹਾਂ, ਜੇ ਧੁੱਪ ਆ ਛਾਂ ਨੇ ਵੀ ਆਉਣਾ, ਜੇ ਦੁੱਖ ਆ ਸੁੱਖ ਨੇ ਵੀ ਆਉਣਾ, ਜੇ ਸੁੱਖ ਆ ਤਾਂ ਦੁੱਖ ਨੇ ਵੀ ਆਉਣਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਦੇਖੋ ਮਹਾਰਾਜ ਨੇ ਜੇ ਇਹ ਚੱਕਰ ਇੱਕ ਸਾਜਿਆ ਨਾ, ਜੇ ਪਰਮਾਤਮਾ ਨੇ ਮਾਂ ਪਿਓ, ਭੈਣ ਭਰਾ, ਬੱਚੇ, ਹਸਬੈਂਡ ਵਾਈਫ ਦਾ ਰਿਸ਼ਤਾ ਨਾਤਾ ਜਿਹੜਾ ਬਣਾਇਆ, ਜੇ ਉਹਨੇ ਇੱਕ ਚੱਕਰ ਦੇ ਵਿੱਚ ਰਿਸ਼ਤਿਆਂ ਨੂੰ ਪਰੋਇਆ ਤਾਂ ਉਹਨੂੰ ਉਹ ਇਸ ਲਈ ਪਰੋਇਆ ਹੋ ਸਕਦਾ ਮੇਰੀ ਸਮਝ ਦੇ ਮੁਤਾਬਕ ਕਿ ਉਹਨੂੰ ਇਹ ਆ ਕਿ ਜਿਹੜੀ ਸ੍ਰਿਸ਼ਟੀ ਆ ਇਹਦੇ ਤੋਂ ਹਰ ਇੱਕ ਜੀਵ ਚੱਲਣਹਾਰ ਆ, ਇੱਕ ਨਾ ਇੱਕ ਦਿਨ ਸਭ ਨੇ ਜਾਣਾ ਇਸ ਦੁਨੀਆ ਦੇ ਉੱਤੋਂ। ਪਰ ਕਈ ਵਾਰੀ ਇਹ ਹੁੰਦਾ, ਜਦੋਂ ਸਾਡਾ ਕੋਈ ਨਿੱਜੀ ਰਿਸ਼ਤਾ ਜਾਂਦਾ ਤਾਂ ਪਰਮਾਤਮਾ ਉਹਦੀ ਜਗ੍ਹਾ 'ਤੇ ਕੋਈ ਨਾ ਕੋਈ ਤੁਹਾਨੂੰ ਜ਼ਿੰਦਗੀ ਜਿਉਣ ਦਾ ਸਹਾਰਾ ਇਸ ਤਰ੍ਹਾਂ ਦਾ ਦੇ ਦਿੰਦਾ, ਜਿਹਦੇ ਲਈ ਤੁਸੀਂ ਫਿਰ ਇੱਕ ਆਸ ਦੇ ਸਹਾਰੇ ਜਿਹੜੀ ਜ਼ਿੰਦਗੀ ਕੱਢਣੀ ਸਟਾਰਟ ਕਰ ਦਿੰਦੇ ਹੋ। ਜਿਵੇਂ ਕਿ ਕਈਆਂ ਭੈਣਾਂ ਦੇ, ਮੇਰੇ ਵਰਗਿਆਂ ਦੇ ਪਤੀ ਆ ਜਿਹੜੇ ਦੁਨੀਆ ਤੋਂ ਚਲੇ ਗਏ, ਅਗਾਂਹ ਉਹਨਾਂ ਦੇ ਬੱਚੇ ਹੈਗੇ, ਉਹ ਬੱਚਿਆਂ ਦੀ ਆਸ 'ਤੇ ਜ਼ਿੰਦਗੀ ਕੱਢਦੇ ਆ ਅਤੇ ਬੱਚੇ ਇਸ ਆਸ 'ਤੇ ਜ਼ਿੰਦਗੀ ਕੱਢ ਲੈਂਦੇ ਆ ਕਿ ਹਾਂ ਜਾਂ ਸਾਡੀ ਮਾਂ ਹੈਗੀ ਆ, ਜਾਂ ਕਈ ਵਾਰੀ ਮਾਵਾਂ ਤੁਰ ਜਾਂਦੀਆਂ, ਬਾਪ ਹੁੰਦੇ ਨੇ, ਬਾਪ ਦੇ ਸਹਾਰੇ ਜ਼ਿੰਦਗੀ ਕੱਢ ਲੈਂਦੇ। ਸੋ ਜ਼ਿੰਦਗੀ ਆ ਨਾ ਜਿਹੜੀ, ਇਹਦੀ ਪਹੇਲੀ ਨੂੰ ਪੜ੍ਹਨਾ ਕੋਈ ਬਹੁਤ ਸੌਖਾ ਕੰਮ ਨਹੀਂ। ਜਿਹਨੇ ਤਾਂ ਇਹ ਜ਼ਿੰਦਗੀ ਨੂੰ ਪੜ੍ਹ ਲਿਆ, ਉਹਨੇ ਜ਼ਿੰਦਗੀ ਜਿਉਣ ਦਾ ਵੱਲ ਸਿੱਖ ਲਿਆ, ਜ਼ਿੰਦਗੀ ਜਿਉਣ ਦਾ ਢੰਗ ਸਿੱਖ ਲਿਆ। ਪਰ ਜਿਹੜੇ ਜ਼ਿੰਦਗੀ ਦੇ ਝਮੇਲਿਆਂ ਦੇ ਵਿੱਚ ਉਲਝ ਕੇ ਰਹਿ ਗਏ, ਜਿਹਨੇ ਕਹਿ ਤਾ ਕਿ ਹਾਂ ਖਮਨੀ ਮੇਰੇ ਨਾਲ ਹੀ ਇਸ ਤਰ੍ਹਾਂ ਹੋਈ ਆ, ਸੱਚ ਜਾਣਿਓ ਜਦੋਂ ਸਮਾਜ 'ਚ ਨਿਕਲੀਦਾ ਉਦੋਂ ਪਤਾ ਲੱਗਦਾ ਕਿ ਅਸੀਂ ਇਕੱਲੇ ਦੁਖੀ ਨਹੀਂ, ਨਾਨਕ ਦੁਖੀਆ ਸਭ ਸੰਸਾਰ ਆ। ਸਾਡੇ ਨਾਲੋਂ ਵੱਧ ਵੀ ਦੁਖੀ ਅਤੇ ਔਖੇ ਲੋਕ ਬੈਠੇ ਨੇ। ਜਦੋਂ ਕਈਆਂ ਭੈਣਾਂ ਦੀਆਂ ਕਹਾਣੀਆਂ ਸੁਣੀ ਦੀਆਂ, ਕਈਆਂ ਭੈਣਾਂ ਦੇ ਕੇਸ ਆਉਂਦੇ, ਉਦੋਂ ਕਹੀਦਾ ਵਾਹਿਗੁਰੂ ਸ਼ੁਕਰ ਆ ਤੂੰ ਇੰਨੀ ਕੁ ਜੋਗੇ ਤਾਂ ਰੱਖੇ ਆ, ਮਾਂ ਬਾਪ ਦਾ ਸਹਾਰਾ ਤਾਂ ਹੈਗਾ, ਬੱਚਿਆਂ ਦਾ ਸਹਾਰਾ ਤਾਂ ਹੈਗਾ। ਕਦੇ ਰੋਂਦੇ ਹਾਂ, ਕਦੇ ਹੱਸਦੇ ਹਾਂ, ਹੈ ਨਾ, ਕਦੇ ਬੱਚੇ ਹਸਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਵਾਹਿਗੁਰੂ ਤੇਰਾ ਸ਼ੁਕਰ ਆ, ਤੇਰੇ ਭਾਣੇ ਦੇ ਅੰਦਰ ਆ, ਜਿੱਦਾਂ ਵੀ ਹੈਗੇ ਆ ਵਧੀਆ ਠੀਕ ਆ। ਮੈਂ ਉਹਨਾਂ ਭੈਣਾਂ ਨੂੰ ਵੀ ਇਹੀ ਵੀਡੀਓ ਰਾਹੀਂ ਬੇਨਤੀ ਕਰਨੀ ਚਾਹੁੰਦੀ ਹਾਂ, ਭੈਣੋ ਜਿਹੜਾ ਤੁਹਾਡੇ ਕੋਲ ਆ ਨਾ, ਜੋ ਰਿਸ਼ਤਾ ਤੁਹਾਡੇ ਕੋਲ ਬਚਿਆ, ਉਸ ਰਿਸ਼ਤੇ ਨੂੰ ਜਿਹੜਾ ਸੰਭਾਲ ਕੇ ਰੱਖੋ। ਜਿਹੜੇ ਛੱਡ ਕੇ ਚਲੇ ਗਏ ਉਹਨਾਂ ਨੂੰ ਯਾਦ ਕਰਨਾ ਛੱਡ ਦਿਓ, ਨਹੀਂ ਮੇਰੇ ਤਰ੍ਹਾਂ ਸਮੇਂ ਤੋਂ ਪਹਿਲਾਂ ਹਾਰ ਮੰਨ ਜਾਓਗੇ, ਸਮੇਂ ਤੋਂ ਪਹਿਲਾਂ ਰੋਗੀ ਹੋ ਜਾਓਗੇ। ਮੈਨੂੰ ਪਤਾ ਵੀ ਮੈਂ ਕਿਹੜੇ ਹਾਲਾਤਾਂ 'ਚ ਜ਼ਿੰਦਗੀ ਨੂੰ ਆਪਣੀ ਨੂੰ ਜਿਉਇਆ। ਦੇਖੋ, ਜਦੋਂ ਸਰੀਰ ਹਾਰ ਗਿਆ, ਸਿਹਤ ਹਾਰ ਗਈ, ਹੁਣ ਮੈਂ ਕਹਿੰਦੀ ਹਾਂ ਕਿ ਰੋਏ ਦਾ ਕੋਈ ਫਾਇਦਾ ਨਹੀਂ। ਸੋ ਇਸ ਲਈ ਮੈਂ ਸਾਰੀਆਂ ਭੈਣਾਂ ਨੂੰ ਇੱਕ ਗੱਲ ਕਹਿੰਦੀ ਹਾਂ, ਜੇ ਦੁੱਖ ਆਉਂਦਾ ਉਹਦਾ ਮੁਕਾਬਲਾ ਕਰੋ, ਉਹਦੇ ਭਾਣੇ ਅੰਦਰ ਰਹੋ, ਕਿਤੇ ਨਾ ਕਿਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਦਿਨ ਫੇਰਦਾ। ਜੇ ਅੱਜ ਅਸੀਂ ਗੱਲ ਕਰੀਏ, ਸ਼ਹਾਦਤਾਂ ਦੇ ਦਿਨ ਚੱਲ ਰਹੇ ਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਹਨੇ ਆਪਦਾ ਸਰਬੰਸ ਹੀ ਵਾਰਤਾ, ਅਤੇ ਅਸੀਂ ਤਾਂ ਕੀ ਪਾਣੀ ਹਾਰ ਆ, ਹੈ ਨਾ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।